ਅਖੀਰਲੇ ਪਹਿਰ 3 ਕੁ ਵਜੇ ਜਿਹੜੇ ਉਹ ਸਰਸਾ ਦੇ ਕੰਢੇ ਪਹੁੰਚਦੇ ਆ ਪਾਤਸ਼ਾਹ। ਤੇ ਉਹ ਜਿਹੜੀ ਸਾਰੀ ਰਾਤ ਹੈ, ਉਹ ਸਾਰੀ ਰਾਤ ਪਾਤਸ਼ਾਹ ਤੁਰੇ ਹੈ, ਮਾਤਾ ਗੁਜਰ ਕੌਰ ਤੁਰੇ ਹੈ, ਸਾਹਿਬਜ਼ਾਦੇ ਤੁਰੇ ਹੈ, ਨਾਲ ਸਿੰਘ ਲੜੇ ਵੀ ਹੈ, ਸ਼ਹੀਦ ਵੀ ਹੋਏ ਹੈ। ਉਹ ਐਦਾਂ ਦੀ ਉਹ ਰਾਤ ਦਾ ਸਾਰਾ ਸੀਨ ਜੇ ਆਪਾਂ ਵੇਖੀਏ ਨਾ, ਵੀ ਜਦੋਂ ਰਾਤ ਪੋਹ ਦੀ ਰਾਤ ਹੈ, 6 ਪੋਹ ਦੀ ਰਾਤ ਹੈ, ਕਿਲ੍ਹਾ ਛੱਡਤਾ ਹੈ, ਫੌਜਾਂ ਸਾਰੀਆਂ ਤੇ ਨਾਲ ਸਿੰਘ ਲੜਦੇ ਵੀ ਆਉਂਦੇ ਆ, ਸਿੰਘ ਸ਼ਹੀਦ ਵੀ ਹੁੰਦੇ ਆਉਂਦੇ ਆ, ਤੇ ਕਹਿੰਦੇ ਵੀ 4 ਘੰਟੇ ਲਗਾਤਾਰ ਇਸ ਤਰ੍ਹਾਂ ਲੜਾਈ ਹੋਈ ਹੈ। ਤੇ ਗੁਰੂ ਪਾਤਸ਼ਾਹ ਰਾਤ ਦੇ ਅਖੀਰਲੇ ਪਹਿਰ, ਕਹਿੰਦੇ 3 ਕੁ ਵਜੇ ਦਾ ਸਮਾਂ ਹੋਇਆ ਜਦੋਂ ਸਰਸਾ ਦੇ ਕੰਢੇ ਤੇ ਪਹੁੰਚਿਆ। ਸਾਧ ਸੰਗਤ ਜੀ, ਮੀਂਹ ਵੀ ਪੈ ਰਿਹਾ ਹੈ, ਠੰਡੀਆਂ ਹਵਾਵਾਂ ਵੀ ਚੱਲ ਰਹੀਆਂ, ਤੇ ਜਦੋਂ ਉੱਥੇ ਪਹੁੰਚੇ ਤੇ ਕਹਿੰਦੇ ਹੁਣ ਸਮਾਂ ਹੋ ਗਿਆ ਨਿਤਨੇਮ ਦਾ, ਸਵੇਰ ਦੇ ਨਿਤਨੇਮ ਦਾ ਸਮਾਂ ਹੋ ਗਿਆ। ਤੇ ਗੁਰੂ ਪਾਤਸ਼ਾਹ ਅੱਗੇ ਬੈਠ ਕੇ ਨਾ ਕੀਰਤਨ ਸੁਣਦੇ ਆ ਪਾਤਸ਼ਾਹ। ਅਨੰਦਪੁਰ ਦੀ ਧਰਤੀ ਤੇ ਜਦੋਂ ਆਸਾ ਦੀ ਵਾਰ ਦਾ ਕੀਰਤਨ ਹੁੰਦਾ ਨਾ, ਤੇ ਗੁਰੂ ਪਾਤਸ਼ਾਹ ਸੁਣਦੇ ਆ। ਤੇ ਉਸ ਦਿਨ ਕਹਿੰਦੇ ਗੁਰੂ ਪਾਤਸ਼ਾਹ ਨੇ ਆਪ ਕੀਰਤਨ ਕੀਤਾ ਬੈਠ ਕੇ ਉੱਥੇ, ਆਸਾ ਦੀ ਵਾਰ ਦਾ ਕੀਰਤਨ ਕੀਤਾ। ਇੱਕ ਪਾਸੇ ਫੌਜਾਂ ਚੜ੍ਹ ਕੇ ਆਈਆਂ, ਘਮਸਾਨ ਦਾ ਜੰਗ ਹੋ ਰਿਹਾ, ਯੁੱਧ ਹੋ ਰਿਹਾ, ਇੱਕ ਪਾਸੇ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਨੇ ਐਸੀ ਬਖਸ਼ਿਸ਼ ਕੀਤੀ ਹੈ, ਸਾਨੂੰ ਇੱਕ ਆਦੇਸ਼ ਦਿੱਤਾ ਹੈ ਵੀ ਤੇਰੇ ਤੇ ਕਿਤੇ ਖਾਲਸਾ ਜੀ, ਕਿਤੇ ਤੇਰੇ ਤੇ ਭੀੜ ਵੀ ਬਣ ਜਾਵੇ, ਤੇਰੇ ਕੋਲੇ ਇੱਕ ਪਾਸੇ ਦੁਸ਼ਮਣ ਤੇਰੇ ਨਾਲ ਲੜੀ ਵੀ ਜਾਂਦਾ ਹੋਵੇ, ਪਰ ਜਿਹੜੀ ਤੂੰ ਉਸ ਰੱਬ ਦੀ ਕੀਰਤੀ ਨਹੀਂ ਛੱਡਣੀ, ਤੂੰ ਨਿਤਨੇਮ ਨਹੀਂ ਛੱਡਣਾ। ਆਸਾ ਦੀ ਵਾਰ ਦਾ ਕੀਰਤਨ ਹੋਇਆ। ਸਾਧ ਸੰਗਤ ਜੀ, ਸਾਨੂੰ ਵੀ ਇਹ ਮਹਾਰਾਜ ਨੇ ਆਦੇਸ਼ ਦਿੱਤਾ ਹੈ, ਸਾਨੂੰ ਵੀ ਸੁਨੇਹਾ ਦਿੱਤਾ ਪਾਤਸ਼ਾਹ ਨੂੰ, ਕਿਤੇ ਗੁਰੂ ਦੇ ਸਿੱਖਾ, ਕਿਤੇ ਨਿਤਨੇਮ ਨਾ ਛੱਡ ਦੇਈਂ। ਤੇਰੇ ਤੇ ਤਾਂ ਕਿਤੇ ਭੀੜ ਇੰਨੀ ਬਣਨੀ ਨਹੀਂ, ਜਿਹੜੀ ਗੁਰੂ ਸਾਹਿਬ ਤੇ ਭੀੜ ਬਣੀ ਹੈ, ਗੁਰੂ ਦੀਆਂ ਫੌਜਾਂ ਤੇ, ਗੁਰੂ ਦੇ ਪਰਿਵਾਰ ਤੇ ਜਿਹੜੀਆਂ ਭੀੜਾਂ ਬਣੀਆਂ, ਤੇਰੇ ਤੇ ਭੀੜਾਂ ਨਹੀਂ ਬਣ ਸਕਦੀਆਂ। ਪਰ ਮੈਂ ਫਿਰ ਵੀ ਇੰਨੀਆਂ ਭੀੜਾਂ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਨਹੀਂ ਛੱਡਿਆ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਕ ਤੁਮਰੇ ਧਾਰੇ। ਗੁਰੂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ, ਕਿਰਪਾ ਕੀਤੀ, ਸਾਨੂੰ ਇੱਕ ਮੈਸੇਜ ਦਿੱਤਾ ਹੈ। ਸਾਧ ਸੰਗਤ ਜੀ, ਅੱਜ ਸਾਨੂੰ ਲੋੜ ਹੈ ਗੁਰੂ ਪਾਤਸ਼ਾਹ ਦਾ ਇੱਕ ਇੱਕ ਫਰਮਾਨ, ਇੱਕ ਇੱਕ ਇਸ਼ਾਰਾ ਸਮਝਣ ਦੀ।